ਪੰਜਾਬ ਵਿੱਚ ਮਹਿਲਾਵਾਂ ਦੇ ਲਈ ਅਹਿਮ ਖਬਰ ਸਾਹਮਣੇ ਆ ਰਹੀ ਹੈ। ਆਖਰ ਪੰਜਾਬ ਦੇ ਵਿੱਚ ਮਹਿਲਾਵਾਂ ਦੇ ਲਈ ਮੁਫਤ ਸਫ਼ਰ ਬੰਦ ਹੋਣ ਜਾ ਰਿਹਾ ਹੈ। ਕੀ ਹੁਣ ਮਹਿਲਾਵਾਂ ਦੀ ਟਿਕਟ ਲੱਗਿਆ ਕਰੇਗੀ? ਪੀਆਰਟੀਸੀ ਦੀ ਬੱਸਾਂ ਦੇ ਵਿੱਚ ਮਹਿਲਾਵਾਂ ਨੂੰ ਹੁਣ ਨਹੀਂ ਮਿਲੇਗਾ ਸਫ਼ਰ। ਇਸ ਸੰਬੰਧੀ ਪੂਰੀ ਡਿਟੇਲ ਖਬਰ ਅਸੀਂ ਤੁਹਾਡੇ ਸਨਮੁਖ ਪੇਸ਼ ਕਰਨ ਜਾ ਰਹੇ ਹਾਂ। ਲਗਾਤਾਰ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਅੰਦਰ ਸਰਕਾਰੀ ਬੱਸਾਂ ਦੇ ਵਿੱਚ ਮਹਿਲਾਵਾਂ ਦੇ ਲਈ ਮੁਫਤ ਸਫ਼ਰ ਬੰਦ ਹੋਣ ਦੀ ਖਬਰਾਂ ਚੱਲ ਰਹੀਆਂ ਨੇ, ਲੇਕਿਨ ਹੁਣ ਇਸ ਖਬਰ ਤੇ ਬ੍ਰੇਕ ਲੱਗ ਗਈ ਹੈ। ਪੰਜਾਬ ਸਰਕਾਰ ਨੇ ਇਸ ਖਬਰ ਦੇ ਉੱਤੇ ਆਪਦਾ ਬਿਆਨ ਜਾਰੀ ਕਰ ਦਿੱਤਾ ਹੈ। ਆਖਰ ਉਹ ਬਿਆਨ ਕੀ ਹੈ, ਇਸ ਰਿਪੋਰਟ ਦੇ ਵਿੱਚ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਮਹਿਲਾਵਾਂ ਜੋ ਮੁਫਤ ਸਫ਼ਰ ਪੀਆਰਟੀਸੀ ਦੀ ਬੱਸਾਂ ਦੇ ਵਿੱਚ ਕਰਦੀਆਂ ਸਨ, ਇਸ ਨੂੰ ਲੈ ਕੇ ਟਰਾਂਸਪੋਰਟ ਮੰਤਰੀ Laljit Singh Bhullar ਨੇ ਸਪਸ਼ਟ ਕਰ ਦਿੱਤਾ ਹੈ ਕਿ ਆਧਾਰ ਕਾਰਡ ਤੇ ਫ੍ਰੀ ਬੱਸ ਸੇਵਾ ਬੰਦ ਨਹੀਂ ਹੋਣ ਜਾ ਰਹੀ ਹੈ। ਹਾਲਾਂਕਿ ਨਕਲੀ ਆਧਾਰ ਕਾਰਡ ਨਕਲੀ ਤਾਂ ਨਹੀਂ, ਇਸ ਦੀ ਚੈਕਿੰਗ ਜ਼ਰੂਰ ਕੀਤੀ ਜਾਵੇਗੀ। ਨਾਲ ਹੀ ਫਰਜ਼ੀ ਪਾਏ ਜਾਣ ਤੇ ਤਗੜਾ ਐਕਸ਼ਨ ਵੀ ਉਸ ਮਹਿਲਾ ਦੇ ਖਿਲਾਫ ਲਿਆ ਜਾਵੇਗਾ। ਸੂਬੇ ਦੀ ਮਹਿਲਾਵਾਂ ਦੇ ਲਈ ਇਹ ਸਫ਼ਰ ਪਹਿਲਾਂ ਦੀ ਤਰ੍ਹਾਂ ਹੀ ਜਾਰੀ ਰਹੇਗਾ। ਉਹਨਾਂ ਨੇ ਆਖਿਆ ਕਿ ਇਸ ਸੇਵਾ ਨੂੰ ਬੰਦ ਕਰਨ ਦਾ ਸਰਕਾਰ ਦਾ ਕੋਈ ਫੈਸਲਾ ਨਹੀਂ ਹੈ। ਇਹ ਵਿਰੋਧੀਆਂ ਵੱਲੋਂ ਅਫਵਾਹਾਂ ਫੈਲਾ ਕੇ ਸਰਕਾਰ ਨੂੰ ਬਦਨਾਮ ਕਰਨ ਦੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਹਨ। ਦੱਸ ਦਈਏ ਕਿ ਪੰਜਾਬ ਦੇ ਵਿੱਚ ਮਹਿਲਾਵਾਂ ਦੇ ਲਈ ਮੁਫਤ ਸੇਵਾ ਅਪ੍ਰੈਲ ਵੀਹ ਸੌ ਇੱਕੀ ਦੇ ਵਿੱਚ ਸ਼ੁਰੂ ਹੋਈ ਸੀ। ਉਸ ਸਮੇਂ ਸੂਬੇ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ। ਇਸ ਦੇ ਬਾਅਦ ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਬਣੀ ਸੀ। ਇਸ ਸਰਕਾਰ ਨੇ ਇਸ ਯੋਜਨਾ ਦਾ ਵਿਸਤਾਰ ਕੀਤਾ। ਇਸ ਯੋਜਨਾ ਦਾ ਲਗਭਗ ਇੱਕ ਦਸ਼ਮਲਵ ਚਾਲੀ ਕਰੋੜ ਮਹਿਲਾਵਾਂ ਲਾਭ ਉਠਾ ਚੁੱਕੀਆਂ ਹਨ। ਲਗਭਗ ਰੋਜ਼ਾਨਾ ਤਿੰਨ ਲੱਖ ਤੋਂ ਵੱਧ ਮਹਿਲਾਵਾਂ ਬੱਸ ਯਾਤਰਾ ਕਰਦੀਆਂ ਹਨ। ਇਹ ਸੁਵਿਧਾ ਪੰਜਾਬ ਰੋਡਵੇਜ਼, ਪਨਬੱਸ ਅਤੇ ਪੀਆਰਟੀਸੀ ਦੀ ਆਮ ਬੱਸਾਂ ਤੇ ਜਾਰੀ ਹੈ, ਲੇਕਿਨ ਏਸੀ ਬੱਸਾਂ, ਵੋਲਵੋ ਅਤੇ ਹੋਰਾਂ ਤੇ ਇਹ ਸੁਵਿਧਾ ਨਹੀਂ ਹੈ। ਖੁਦ ਟਰਾਂਸਪੋਰਟ ਮੰਤਰੀ Laljit Singh Bhullar ਵੀ ਮੰਨਦੇ ਹਨ ਕਿ ਇਸ ਯੋਜਨਾ ਦੇ ਵਿੱਚ ਨਕਲੀ ਆਧਾਰ ਕਾਰਡ ਇੱਕ ਸਭ ਤੋਂ ਵੱਡੀ ਮੁਸੀਬਤ ਹੈ, ਕਿਉਂਕਿ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਨਕਲੀ ਆਧਾਰ ਕਾਰਡ ਦਾ ਇਸਤੇਮਾਲ ਕਰਕੇ ਕੁਝ ਮਹਿਲਾਵਾਂ ਫਰਜ਼ੀ ਯਾਤਰਾ ਕਰਦੀਆਂ ਸਨ। ਕਈ ਥਾਵਾਂ ਤੇ ਕੇਸ ਵੀ ਸਾਹਮਣੇ ਆਏ। ਇਸ ਦੇ ਬਾਅਦ ਸਰਕਾਰ ਨੇ ਨਵੀਂ ਤਕਨੀਕ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਜਿਸ ਵਿੱਚ ਆਧਾਰ ਕਾਰਡ ਮੌਕੇ ਤੇ ਹੀ ਚੈੱਕ ਹੋ ਸਕੇਗਾ ਕਿ ਇਹ ਸਹੀ ਹੈ ਜਾਂ ਗਲਤ। ਹਾਲਾਂਕਿ ਅਜੇ ਤੱਕ ਮੌਕੇ ਤੇ ਕੰਡਕਟਰ ਨੂੰ ਇਸ ਬਾਰੇ ਵਿੱਚ ਪਤਾ ਲਗਾਉਣਾ ਮੁਸ਼ਕਲ ਹੋ ਜਾਂਦਾ ਹੈ। ਤਾਂ ਜੋ ਖਬਰਾਂ ਪੰਜਾਬ ਦੇ ਵਿੱਚ ਲਗਾਤਾਰ ਪਿਛਲੇ ਦੋ ਤਿੰਨ ਦਿਨਾਂ ਤੋਂ ਵਾਇਰਲ ਹੋ ਰਹੀ ਸੀ ਕਿ ਪੰਜਾਬ ਦੇ ਅੰਦਰ ਮਹਿਲਾਵਾਂ ਦਾ ਮੁਫਤ ਸਫ਼ਰ ਬੰਦ ਹੋਣ ਜਾ ਰਿਹਾ ਹੈ, ਉਸ ਨੂੰ ਲੈ ਕੇ ਅੱਜ ਖੁਦ ਟਰਾਂਸਪੋਰਟ ਮੰਤਰੀ ਪੰਜਾਬ ਸਰਕਾਰ ਦੇ ਵਿੱਚ Laljit Singh Bhullar ਨੇ ਬਿਆਨ ਜਾਰੀ ਕਰਕੇ ਇਹ ਸਾਫ਼ ਸਪਸ਼ਟ ਕਰ ਦਿੱਤਾ ਕਿ ਇਹ ਵਿਰੋਧੀਆਂ ਵੱਲੋਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਪੰਜਾਬ ਦੇ ਅੰਦਰ ਲਗਾਤਾਰ ਪਿਛਲੇ ਸਾਲਾਂ ਤੋਂ ਜੋ ਲਗਾਤਾਰ ਮੁਫਤ ਸੇਵਾ ਮਹਿਲਾਵਾਂ ਦੇ ਲਈ ਆਧਾਰ ਕਾਰਡ ਯੋਜਨਾ ਦੇ ਤਹਿਤ ਦਿੱਤੀ ਜਾ ਰਹੀ ਹੈ, ਉਹ ਬਦਸਤੂਰ ਜਾਰੀ ਰਹੇਗੀ।